ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ, ਠੀਕ ਠਾਕ ਹੋ? ਬਾਬਿਓ ਕਹਿੰਦੇ ਨਾ ਜਿੱਦਣ ਭਾਈ ਸਾਹਿਬ ਜੀ ਸਹੁੰ ਚੱਕਣ ਆਏ ਸੀ ਅਸਾਮ ਤੋਂ, ਫਿਰ ਉਹ ਦਿੱਲੀ ਆਏ ਸੀ, ਕਹਿੰਦੇ ਵੀ ਬੜੀ ਭਾਈ ਸਾਹਿਬ ਦੀ ਟੌਰ, ਬੜੀ ਭਾਈ ਸਾਹਿਬ ਦੀ ਟੌਰ। ਮੈਂ ਨਾ ਹੈਂ ਭਾਈ ਸਾਹਿਬ ਜੀ ਨੇ ਚੋਲਾ ਪਾਇਆ, ਉੱਤੋਂ ਦੀ ਉੱਤੋਂ ਦੀ ਗਾਤਰਾ ਪਾਇਆ ਭਾਈ ਸਾਹਿਬ ਨੇ, ਮੈਂ ਨਾ ਕਿਆ ਬਾਤਾਂ ਹੈਂ, ਅੱਗੇ ਪਿੱਛੇ ਸਿਕਿਉਰਿਟੀ ਐ, ਸਲੂਟ ਵੱਜਣ ਭਾਈ ਸਾਹਿਬ ਨੂੰ, ਪੂਰੇ ਸਲੂਟ ਵੱਜਣ। ਮੈਂ ਨਾ ਹੈਂ ਜਿੱਦਣ ਸਹੁੰ ਚੱਕੀ ਭਾਈ ਸਾਹਿਬ ਨੇ ਤੇ ਮੈਂ ਨਾ ਨਜ਼ਾਰਾ ਬਣਤਾ ਜਾ ਉਦਣ ਬਈ ਸਹੁੰ ਚੁੱਕ ਸਮਾਗਮ ਤੇ, ਕਿਆ ਬਾਤਾਂ, ਇੰਨੀ ਟੌਰ ਭਾਈ ਸਾਹਿਬ ਦੀ, ਇੰਨੀ ਟੌਰ, ਠੀਕ ਆ ਨਾ। ਇੱਕ ਐਮਪੀ, ਸਿੱਖ ਐਮਪੀ ਹੈਂ ਭਾਈ ਸਾਹਿਬ ਜਿਹੜਾ ਖਡੂਰ ਸਾਹਿਬ ਤੋਂ ਜਿੱਤਿਆ, ਜਿੱਦਣ ਸਹੁੰ ਚੁੱਕਣਾ, ਦੱਸਣ ਵਾਲੇ ਦੱਸਦੇ ਆ, ਆਪਾਂ ਕਿਹੜਾ ਗਏ ਆ ਉੱਥੇ, ਹੈਂ ਦੱਸਣ ਵਾਲੇ ਦੱਸਦੇ ਇੰਨੀ ਜ਼ਿਆਦਾ ਟੌਰ ਸੀ ਭਾਈ ਸਾਹਿਬ ਦੀ, ਮੈਂ ਨਾ ਬੜੀ ਟੌਰ ਬਈ ਉੱਥੇ, ਫੱਟੇ ਚੱਕੇ ਪਏ ਭਾਈ ਸਾਹਿਬ ਦੇ। ਮੈਂ ਨਾ ਅੱਗੇ ਪਿੱਛੇ ਗੱਡੀਆਂ ਹੂਟਰ ਵੱਜਦੇ ਫਿਰਨ, ਠੀਕ ਹੈ ਨਾ, ਅੱਗੇ ਪਿੱਛੇ ਗੱਡੀਆਂ ਬਾਬਿਓ ਤੇ ਹੂਟਰ ਤੇ ਵੱਜਦੇ ਫਿਰਨ ਜਦੋਂ ਭਾਈ ਸਾਹਿਬ ਆਇਆ, ਠੀਕ ਹੈ ਨਾ, ਤੇ ਸਹੁੰ ਚੁੱਕ ਕੇ ਵਾਪਸ ਫਿਰ ਗਿਆ। ਦੱਸਣ ਵਾਲੇ ਦੱਸਦੇ ਇੰਨੀ ਜ਼ਿਆਦਾ ਟੌਰ ਸੀ ਭਾਈ ਸਾਹਿਬ ਦੀ, ਠੀਕ ਹੈ ਨਾ। ਜਦੋਂ ਗਾਤਰੇ ਕਿਰਪਾਨ ਹੈ ਇੱਕ ਸਿੱਖ ਐਮਪੀ ਦੇ ਉੱਪੋਂ ਦੀ ਹੈ ਗੋਲ ਦਸਤਾਰਾ ਹੈ ਤੇ ਗੁਰੂ ਦਾ ਬਾਣਾ ਪਾਇਆ, ਹੱਥ 'ਚ ਕਿਰਪਾਨ ਸ੍ਰੀ ਸਾਹਿਬ, ਤੇ ਬਹੁਤ ਜ਼ਿਆਦਾ ਟੌਰ ਸੀ ਯਾਰ, ਸਿਰਾ ਲੱਗਿਆ ਪਿਆ ਸੀ ਬਾਬੇ ਉਹ ਸਿਰਾ, ਹਾਂ ਠੀਕ ਹੈ ਨਾ, ਸਿਰਾ ਹੀ ਲੱਗਿਆ ਪਿਆ ਸੀ ਭਾਈ ਸਾਹਿਬ ਦੀ, ਇੰਨੀ ਟੌਰ ਉੱਥੇ ਬਈ, ਚੜ੍ਹਦੀਆਂ ਕਲਾ ਹੋਈਆਂ ਪਈਆਂ ਸੀ। ਤੇ ਹੁਣ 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 ਵੀ ਬਾਬਿਓ ਠੀਕ ਆ ਕਿ ਨਹੀਂ, ਠੀਕ ਆ, ਹੁਣ ਵੀ ਉਹਨਾਂ ਨੂੰ ਹੁਣ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਹੀ ਆ। ਹਾਂ ਚਲੋ ਠੀਕ ਆ, ਤੰਗ ਪਰੇਸ਼ਾਨ ਕਰਦੇ ਆ, ਤੁਹਾਨੂੰ ਪਤਾ ਵੀ ਤੰਗ ਪਰੇਸ਼ਾਨ ਜ਼ਰੂਰ ਕਰਦੇ ਆ। ਜਿਵੇਂ ਪਿੱਛੇ ਜੇ ਖਬਰ ਆਈ ਸੀ ਨਾ, ਆਟੇ 'ਚ ਤੰਬਾਕੂ ਵਗੈਰਾ ਗੁੰਨ ਦਿੰਦੇ ਸੀ, ਕਦੇ ਕੁਛ ਕਰ ਦਿੰਦੇ ਸੀ, ਕਦੇ ਉਹਨਾਂ ਨੂੰ ਜਿਵੇਂ ਨਾਲ ਦੇ ਸਿੰਘ ਆ, ਉਹ ਸਰੀਰਕ ਬਿਮਾਰ ਤਾਂ ਬੰਦਾ ਹਰੇਕ ਹੀ ਹੋ ਜਾਂਦਾ ਹੈਂ, ਉਹ ਜਦੋਂ ਬਿਮਾਰ ਹੋ ਜਾਂਦਾ ਸੀ ਉਹਨਾਂ ਨੂੰ ਦਵਾਈ ਦਾਰੂ ਲੈਣ ਤੋਂ ਤੰਗ ਕਰਦੇ ਸੀ। ਜਿਵੇਂ ਉਹ ਪ੍ਰਧਾਨ ਮੰਤਰੀ ਬਾਜੇਕੇ ਵਾਲੇ ਦਾ ਕੋਲੈਸਟਰੋਲ ਵਗੈਰਾ ਵੱਧਦਾ, ਖੂਨ ਸੰਘਣਾ ਹੋ ਜਾਂਦਾ ਤੇ ਉਹਨਾਂ ਨੂੰ ਦਵਾਈ ਦਵੂਈ ਨਹੀਂ ਲੈ ਕੇ ਦਿੰਦੇ, ਠੀਕ ਆ ਨਾ। ਤੇ ਜਿੱਦਾਂ ਮੇਰੇ ਹਿਸਾਬ 'ਚ ਇੱਕ ਸਿੰਘ ਹੋਰ ਸੀ ਨਾਲ ਜਿਹਨੂੰ ਮਿਰਗੀ ਦੇ ਦੌਰੇ ਪੈਂਦੇ ਆ, ਠੀਕ ਆ ਨਾ, ਵੀ ਦਵਾਈ ਦਾਰੂ ਤੋਂ ਬੜਾ ਤੰਗ ਕਰਦੇ, ਇਹ ਗੱਲ ਮੰਨਦੇ, ਪਰ ਹੈ ਚੜ੍ਹਦੀ ਕਲਾ 'ਚ ਆ, ਡੋਲੇ ਨਹੀਂ ਉਹ, ਠੀਕ ਆ ਨਾ। ਜਿਹੜੇ ਸਾਡੇ ਵਿਰੋਧੀ ਉਹ ਤਾਂ ਬੜਾ ਕੂੜ ਕਬਾੜ ਬਹੁਤ ਕੁਛ ਬੋਲਦੇ ਆ, ਹਾਂ ਉਹਨਾਂ ਨੂੰ ਥੋੜ੍ਹਾ ਚੰਗਾ ਲੱਗਦਾ ਇਹ ਗੱਲਾਂ, ਉਹਨਾਂ ਨੂੰ ਚੰਗੀਆਂ ਬਿਲਕੁਲ ਨਹੀਂ ਇਹ ਗੱਲਾਂ ਲੱਗਦੀਆਂ ਜਿਹੜੇ ਵਿਰੋਧੀ ਆ, ਠੀਕ ਆ ਨਾ? ਇਹ ਸਾਡੇ ਇੱਕ ਇੰਨੀ ਤੁਸੀਂ ਗੱਲ ਸੁਣੋ ਵੀ ਇੱਕ ਸਾਡਾ ਸਿੱਖ ਐਮਪੀ ਬਣਿਆ ਹੋਵੇ, ਅਸੀਂ ਉਹਦੇ ਨਾਲ ਨਹੀਂ ਖਲੋਣਾ, ਠੀਕ ਹੈ ਕਿ ਨਹੀਂ? ਅਸੀਂ ਨਾਲ ਤਾਂ ਕੀ ਖਲੋਣਾ ਉਹਦੀ, ਅਸੀਂ ਹਿਫਾਜ਼ਤ ਤਾਂ ਕੀ ਕਰਨੀ ਆ, ਠੀਕ ਹੈ ਕਿ ਨਹੀਂ? ਅਸੀਂ ਸਗੋਂ ਉਹਦੀਆਂ ਲੱਤਾਂ ਖਿੱਚਦੇ ਹਾਂ, ਅਸੀਂ ਸਗੋਂ ਉਹਦੀਆਂ ਲੱਤਾਂ ਖਿੱਚਦੇ ਹਾਂ ਆਪਦੇ ਬੰਦੇ ਦੀਆਂ। ਦੱਸੋ ਤੁਸੀਂ, ਇੰਨਾ ਬੁਰਾ ਹਾਲਾਤ ਹੋ ਗਿਆ ਵੀ ਅਸੀਂ ਆਪਦੇ ਬੰਦੇ ਦੀਆਂ ਲੱਤਾਂ ਖਿੱਚਦੇ ਪਏ ਹਾਂ। ਤੇ ਉਹ ਅੱਜ ਵੀ ਚੜ੍ਹਦੀ ਕਲਾ 'ਚ ਆ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੂਰੀ ਚੜ੍ਹਦੀ ਕਲਾ ਨਾਲ ਰਹਿੰਦੇ ਆ ਸਿੰਘ ਉੱਥੇ। ਧੱਕਾ ਕੀਤਾ, ਇਹ ਗੱਲਾਂ ਅਸੀਂ ਮੰਨਦੇ ਹਾਂ ਸਾਰੀਆਂ ਵੀ ਖਾਲਸੇ ਸਾਡੇ ਨੌਜਵਾਨਾਂ ਨਾਲ, ਸਾਡੀਆਂ ਯੋਧਿਆਂ ਨਾਲ ਇਹਨਾਂ ਨਾਲ ਧੱਕਾ ਕੀਤਾ। ਹਾਂ, ਬਿਲਕੁਲ ਧੱਕਾ ਕੀਤਾ, ਇਹਨਾਂ ਨੂੰ ਅੰਦਰ ਸਿੱਟਿਆ ਨੌਜਵਾਨਾਂ ਨੂੰ। ਸਾਡੇ ਜਿਹੜੇ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਬੜੇ ਨੌਜਵਾਨ ਅੰਦਰ ਸਿੱਟੇ ਹੋਏ ਆ। ਆਖੇ ਭਾਈ ਸਾਹਿਬ ਨੇ ਨੌਜਵਾਨ ਫਸਾਤੇ ਆ, ਭਾਈ ਸਾਹਿਬ ਨੇ ਨੌਜਵਾਨ ਫਸਾਤੇ ਆ। ਉਹ ਭਾਈ ਸਾਹਿਬ ਨੇ ਕਿਹੜੇ ਨੌਜਵਾਨ ਫਸਾਤੇ ਓਏ? ਭਾਈ ਸਾਹਿਬ ਨੇ ਤਾਂ ਤਾਂ ਨੌਜਵਾਨ ਫਸਾਏ ਹੁਣ ਜੇ ਭਾਈ ਸਾਹਿਬ ਆਪ ਜੇਲ੍ਹ ਤੋਂ ਬਾਹਰ ਹੋਵੇ, ਘਰੇ ਹੋਵੇ, ਆਪਦੇ ਪਿੰਡ ਹੋਵੇ। ਦੱਸੋ, ਉਹ ਭਾਈ ਸਾਹਿਬ ਤਾਂ ਆਪ ਜੇਲ੍ਹ ਦੇ ਵਿੱਚ ਬੈਠਾ ਹੈ ਤੇ ਨੌਜਵਾਨ ਉਹਨੇ ਕਿਹੜਾ ਫਸਾਤੇ, ਦੱਸੋ? ਠੀਕ ਹੈ ਨਾ? ਪੂਰੀ ਸਾਨੋ ਸੌਕਤ ਨਾਲ, ਟੌਰ ਨਾਲ ਵਧੀਆ ਰਹਿ ਰਹੇ ਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ। ਹਾਂ, ਜਿਹੜੀਆਂ ਤੰਗ ਪਰੇਸ਼ਾਨੀਆਂ ਆਉਂਦੀਆਂ ਉਹ ਤਾਂ ਆਪਾਂ ਨੂੰ ਪਤਾ, ਠੀਕ ਹੈ ਕਿ ਨਹੀਂ? ਜਾਣ ਬੁੱਝ ਕੇ ਜੋ ਤੰਗ ਪਰੇਸ਼ਾਨੀਆਂ ਉੱਥੇ ਦਿੱਤੀਆਂ ਜਾਂਦੀਆਂ ਉਹਨਾਂ ਦਾ ਤਾਂ ਪਤਾ ਸਾਰਿਆਂ ਨੂੰ। ਹਾਂ, ਤੇ ਐਵੇਂ ਨਹੀਂ ਜੇ ਆਪਦੇ ਬੰਦੇ ਦੀਆਂ ਅਸੀਂ ਸਪੋਰਟ ਨਹੀਂ ਕਰਨੀ, ਆਪਦੇ ਗੁਰਸਿੱਖ ਭਾਈ ਦੀ ਸਪੋਰਟ ਨਹੀਂ ਕਰਨੀ, ਅਸੀਂ ਆਪਦੇ ਬੰਦੇ ਦੀ ਸਪੋਰਟ ਨਹੀਂ ਕਰਨੀ, ਉਹਦੀਆਂ ਲੱਤਾਂ ਨਾ ਖਿੱਚਿਆ ਕਰੋ ਬਿਨਾਂ ਗੱਲੋਂ। ਜੇ ਅਸੀਂ ਆਪਣੇ ਬੰਦੇ ਦੀ ਸਪੋਰਟ ਨਹੀਂ ਕਰਨੀ, ਆਪਦੇ ਭਰਾਵਾਂ ਦੀ ਸਪੋਰਟ ਨਹੀਂ ਕਰਨੀ, ਤੇ ਸਪੋਰਟ ਅਸੀਂ ਕਿਹੜੇ ਤੀਜੇ ਬੰਦੇ ਦੀ ਕਰਨੀ ਹੈ? ਦੱਸੋ, ਦੱਸੋ ਵੀ ਤੀਜੇ ਬੰਦੇ ਦੀ ਸਪੋਰਟ ਕਰਨੀ ਹੈ ਜੇ ਅਸੀਂ ਆਪਦੇ ਬੰਦੇ ਦੀ? ਜੇ ਸਾਡਾ ਬੰਦਾ ਹੈ ਚਾਰ ਵੋਟਾਂ ਲੈ ਕੇ ਜਿੱਤ ਗਿਆ, ਐਮਪੀ ਬਣ ਗਿਆ, ਦੱਸੋ ਕੀ ਮਾੜੀ ਗੱਲ ਉਹਦੇ 'ਚ ਹੋ ਗਈ? ਦੱਸੋ ਮਾੜਾ ਕੀ ਹੋ ਗਿਆ ਉਹਦੇ ਵਿੱਚ? ਦੱਸੋ ਨਾ ਤੁਸੀਂ, ਕੀ ਮਾੜਾ ਕਰਤਾ ਉਹਨੇ? ਪਰ ਸਾਨੂੰ ਇਹ ਗੱਲਾਂ ਪਚਦੀਆਂ ਹੀ ਨਹੀਂ, ਪਤਾ ਨਹੀਂ ਸਾਨੂੰ ਕੀ ਹੋ ਗਿਆ ਇਹ ਸਾਨੂੰ ਚੰਗੀਆਂ ਕਿਉਂ ਨਹੀਂ ਲੱਗਦੀਆਂ। ਆ ਜਿਹੜੇ ਬਰਾਬਰ ਜਿਨ੍ਹਾਂ ਨੇ ਭਾਈ ਸਾਹਿਬ ਦੇ ਵਿਰੋਧੀਆਂ ਨੇ, ਜਿਨ੍ਹਾਂ ਨੇ ਇਲੈਕਸ਼ਨ ਲੜੇ ਸੀ ਉੱਥੋਂ, ਉਹ ਖਡੂਰ ਸਾਹਿਬ ਦੇ ਵਿੱਚੋਂ, ਠੀਕ ਹੈ ਨਾ, ਜਿਹੜੇ ਬਰਖਲਾਫ ਬੋਲਦੇ ਸੀ, ਉਹਨਾਂ ਨੂੰ ਚਾਰ ਚਾਰ ਵੋਟਾਂ ਨਹੀਂ ਪਈਆਂ, ਠੀਕ ਹੈ ਨਾ, ਚਾਰ ਚਾਰ ਵੋਟਾਂ ਨਹੀਂ ਪਈਆਂ। ਜਿਹੜੀਆਂ ਚੀਕਾਂ ਮਾਰਦੇ, ਇਹ ਤਾਂ ਜਿੱਤਦੇ ਹੀ ਨਹੀਂ, ਇਹ ਤਾਂ ਜਿੱਤ ਹੀ ਨਹੀਂ ਸਕਦਾ ਬੰਦਾ, ਇਹਨੂੰ ਤਾਂ ਵੋਟਾਂ ਹੀ ਨਹੀਂ ਪੈਣੀਆਂ, ਬੜਾ ਕੁਛ ਬੋਲਿਆ ਸੀ, ਠੀਕ ਹੈ ਨਾ। ਇੱਕ ਆ ਭਾਈ ਸਰਬਜੀਤ ਸਿੰਘ ਖਾਲਸਾ, ਭਾਈ ਬੇਅੰਤ ਸਿੰਘ ਦਾ ਸਪੁੱਤਰ, ਉਹ ਵੀ ਐਮਪੀ ਬਣ ਗਿਆ, ਉੱਧਰੋਂ ਉਹ ਐਮਪੀ ਬਣ ਗਿਆ, ਦੋ ਖਾਲਸੇ ਐਮਪੀ ਬਣ ਗਏ ਆ, ਠੀਕ ਹੈ ਨਾ। ਲੱਤਾਂ ਨਾ ਖਿੱਚੋ, ਸਗੋਂ ਸਪੋਰਟ ਕਰੋ ਵੀ ਆਉਣ ਵਾਲੀਆਂ ਵੋਟਾਂ ਦੇ ਵਿੱਚ ਅਸੀਂ ਆਪਣੇ ਬੰਦੇ ਹੋਰ ਐਮਐਲਏ ਐਮਪੀ ਬਣਾ ਕੇ ਅਸੀਂ ਆਪਣੀ ਸਰਕਾਰ ਲਿਆਈਏ ਪੰਜਾਬ ਦੇ ਵਿੱਚ।
ਸਾਨੂੰ ਚਾਹੀਦਾ ਸੀ ਆਪਦੇ ਬੰਦੇ ਵੋਟਾਂ ਵਿੱਚ ਲਿਆਈਏ ਤੇ ਅਸੀਂ ਹੋ ਆਪਦੀ ਸਰਕਾਰ ਬਣਾਈਏ। ਜੇ ਅਸੀਂ ਅੱਜ ਦੋ ਐਮਪੀ ਬਣਾਤੇ, ਆਉਣ ਵਾਲੀਆਂ ਵੋਟਾਂ ਦੇ ਵਿੱਚ ਅਸੀਂ ਆਪਦੇ ਕੋਈ ਐਮਐਲਏ ਐਮਪੀ ਹੋਰ ਬਣਾਈਏ। ਅਸੀਂ ਤਾਂ ਆਪਣੀਆਂ ਲੱਤਾਂ, ਆਪਦੇ ਬੰਦਿਆਂ ਦੀਆਂ ਲੱਤਾਂ ਖਿੱਚੀ ਜਾਂਦੇ ਵੀ ਇਹ ਬੰਦਾ ਐਮਪੀ ਕਿਵੇਂ ਬਣ ਗਿਆ, ਬੰਦਾ ਐਮਐਲਏ ਕਿਵੇਂ ਬਣ ਗਿਆ, ਯਾਰ ਇਹ ਤਾਂ ਅੱਗੇ ਆਉਣਾ ਚਾਹੀਦਾ ਹੀ ਨਹੀਂ। ਸਾਨੂੰ ਤਾਂ ਆਹ ਚੀਜ਼ਾਂ ਖਾ ਗਈਆਂ ਵੀ ਇਹ ਅੱਗੇ ਨਹੀਂ ਆਉਣਾ ਚਾਹੀਦਾ, ਇਹ ਮੂਹਰੇ ਕਿਵੇਂ ਹੋ ਗਿਆ। ਹਾਂ ਹਰਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਹਰਪ੍ਰੀਤ? ਠੀਕ ਠੀਕ ਹੈ ਹਰਪ੍ਰੀਤ? ਸ਼ੇਅਰ ਕਰ ਦਿਓ ਸਾਰੇ ਭਰਾ ਇੱਕ ਵਾਰੀ ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ ਨਾ? ਕੀ ਮਾੜਾ ਕਰਤਾ ਯਾਰ, ਮੈਨੂੰ ਸਮਝ ਨਹੀਂ ਆਉਂਦੀ ਬਾਬੇ ਨੇ ਮਾੜਾ ਕੀ ਕਰਤਾ ਦੱਸੋ। ਉਹ ਜੱਲੂਪੁਰ ਖੇੜੇ ਵਾਲੇ ਭਾਈ ਸਾਹਿਬ ਨੇ ਮਾੜਾ ਕੀ ਕੀਤਾ ਪਤੰਦਰੋ? ਹੈਂ, ਆਪਣੀ ਜਿਹੜੇ ਨੌਜਵਾਨ ਆ, ਸਾਡੀ ਜਿਹੜੇ ਨੌਜਵਾਨ ਆ, ਜਿਹੜੇ ਪਤਿਤ ਪੁਣੇ ਵੱਲ, ਜਿਹੜੇ ਆ ਚਿੱਟੇ ਵਰਗੇ ਗੰਦਗੀ 'ਚ ਫਸੇ ਹੋਏ ਆ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਉਹ ਯੋਜਨਾ ਬੰਦ ਕਰ ਰਿਹਾ ਸੀ। ਦੱਸੋ, ਉਹਨਾਂ ਨੂੰ ਅਪੀਲ ਕਰਦਾ ਵੀ ਗੰਦਗੀ ਚੋਂ ਨਿਕਲ ਕੇ ਗੁਰੂ ਘਰ ਨਾਲ ਜੁੜੋ, ਅੰਮ੍ਰਿਤ ਛਕੋ, ਸਿੰਘ ਸਜੋ, ਹੈਂ, ਅਨੰਦਪੁਰ ਸਾਹਿਬ ਆਪਣੇ ਘਰ ਵੱਲ ਵਾਪਸੀ ਕਰੋ। ਆਹ ਗੱਲਾਂ ਨਹੀਂ ਚੰਗੀਆਂ ਲੱਗੀਆਂ ਸਾਨੂੰ? ਦੱਸੋ, ਆਹ ਗੱਲਾਂ ਨਹੀਂ ਸਾਨੂੰ ਚੰਗੀਆਂ ਲੱਗੀਆਂ। ਹੋਰ ਉਹਨੇ ਕੀ ਕਹਿਤਾ ਸੀ? ਉਹਨੇ ਕਿਤੇ ਫੀਮ ਨਹੀਂ, ਕਿਤੇ ਭੁੱਕੀ ਨਹੀਂ, ਦੱਸੋ, ਕਿਤੇ ਚਿੱਟਾ ਨਹੀਂ ਵੇਚਿਆ ਉਹਨੇ, ਕੋਈ ਕਰਪਸ਼ਨ ਨਹੀਂ ਕੀਤੀ, ਕਿਸੇ ਤੋਂ ਪੈਸੇ ਨਹੀਂ ਲਏ, ਕੁਛ ਕੀਤਾ ਕਰਾਇਆ ਉਹਨੇ? ਦੱਸੋ, ਦੱਸੋ ਵੀ ਸਹੀ ਨਾ ਵੀ ਉਹਨੇ ਕੀਤਾ ਕੀ ਪਤੰਦਰੋ। ਜਿਹੜੇ ਬੰਦੇ ਸ਼ਰੇਆਮ ਭੁੱਕੀ ਵੇਚੀ ਜਾਂਦੇ ਪੰਜਾਬ ਦੇ ਵਿੱਚ, ਚਲੋ ਭੁੱਕੀ ਛੱਡੋ ਤੁਸੀਂ, ਇੱਕ ਗੱਲ ਤੇ ਆ ਜਾਓ, ਜਿਹੜੇ ਪੰਜਾਬ ਦੇ ਵਿੱਚ ਸ਼ਰੇਆਮ ਚਿੱਟਾ ਵੇਚੀ ਜਾਂਦੇ ਆ, ਆ ਜਿਹੜੇ ਗੋਲੀਆਂ ਤੇ ਕੈਪਸੂਲ ਵੇਚੀ ਜਾਂਦੇ ਆ ਸ਼ਰੇਆਮ ਪੰਜਾਬ ਦੇ ਵਿੱਚ, ਉਹ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਤੀਆਂ, ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹਨੂੰ ਅਸੀਂ ਆਪਣਾ ਪਿਤਾ ਮੰਨਦੇ ਹਾਂ, ਠੀਕ ਹੈ ਕਿ ਨਹੀਂ, ਉਹਨੂੰ ਗਲੀਆਂ ਨਾਲੀਆਂ 'ਚ ਰੋੜਤਾ ਹੋਵੇ, ਸਾਡੀ ਜ਼ੁਬਾਨ ਉੱਧਰ ਜਾ ਕੇ ਚੁੱਪ ਹੋ ਜਾਂਦੀ ਆ, ਉੱਥੇ ਅਸੀਂ ਬੋਲਦੇ ਹੀ ਨਹੀਂ, ਉੱਧਰ ਅਸੀਂ ਬੋਲਦੇ ਹੀ ਨਹੀਂ। ਹੈਂ, ਅੰਮ੍ਰਿਤਪਾਲ ਇੱਕ ਇਕੱਲਾ ਐਮਪੀ ਕਾਹਦਾ ਬਣ ਗਿਆ? ਹੈਂ, ਅੱਗ ਚੱਕ ਲਈ ਸਾਰਿਆਂ ਨੇ, ਬਣ ਕਿਉਂ ਗਿਆ? ਬਣਾ ਕਿਹਨੇ ਦਿੱਤਾ? ਵੋਟਾਂ ਕਿਹਨੇ ਪਾਤੀਆਂ? ਕਿਹਨੇ ਪਾਤੀਆਂ ਵੋਟਾਂ? ਇਹ ਬਣ ਕਿਵੇਂ ਗਏ? ਬਣਨਾ ਹੀ ਨਹੀਂ ਚਾਹੀਦਾ ਸੀ। ਇੰਨੀ ਖਾਰ ਖਾਂਦੇ ਅਸੀਂ ਆਪਦੇ ਬੰਦਿਆਂ ਨਾਲ ਯਾਰ, ਸਾਡੇ ਅੰਦਰ ਇੰਨਾ ਨਫ਼ਰਤ ਨਫ਼ਰਤ ਦਾ ਬੀ ਭਰਿਆ ਪਿਆ ਅੰਦਰ ਹੈ, ਜਿਹੜਾ ਅਸੀਂ ਬਾਹਰ ਕੱਢਦੇ ਉਗਲ ਉਗਲ ਕੇ ਅਸੀਂ ਆਪਣੇ ਅੰਦਰੋਂ। ਐਡੇ ਅਸੀਂ ਗੰਦਗੀ ਦੇ ਲਿਬੜੇ ਹੋਏ ਬੰਦੇ ਹੋ ਗਏ ਯਾਰ। ਜੇ ਇੱਕ ਬੰਦਾ ਸਾਡੀਆਂ ਅੱਜ ਭਰਾਵਾਂ ਨੂੰ ਬਚਾਉਣ ਵਾਸਤੇ ਅੱਗੇ ਆ ਗਿਆ, ਮੂਹਰੇ ਆ ਗਿਆ ਉਹ ਬੰਦਾ, ਉਹ ਆਂਦਾ ਵੀ ਸਾਡੇ ਭਰਾ ਬਚਣੇ ਚਾਹੀਦੇ ਚਿੱਟੇ ਵਾਲੇ ਪਾਸਿਓਂ, ਹੈਂ, ਸਾਡੇ ਭਰਾ ਬਚਣੇ ਚਾਹੀਦੇ ਆ ਗੰਦੇ ਗੀਤਾਂ ਵਾਲੇ ਪਾਸਿਓਂ, ਆ ਜਿਹੜੇ ਨੌ ਗਾਉਣ ਵਾਲਿਆਂ ਨੇ ਗੰਦਗੀ ਭਰਤੀ ਸਾਡੇ ਮਨਾਂ ਦੇ ਵਿੱਚ, ਗੰਦਗੀ ਭਰਤੀ, ਦਿਮਾਗ 'ਚ ਗੰਦ ਭਰਤਾ ਹੈ, ਜਿਨ੍ਹਾਂ ਨੇ ਪੁਰਜੇ ਪਟੋਲਿਆਂ ਤੇ ਲਾ ਤੇ ਕੀ ਕੁਛ ਕਰਤਾ ਉਹਨਾਂ ਨੇ।
ਦੱਸੋ। ਬੋਲਾਂਗੇ ਸੱਚ, ਪਹਿਲੇ ਦਿਨ ਤੋਂ ਖੜੇ ਆ ਤੇ ਖੜੇ ਆ ਨਾਲ। ਅਸੀਂ ਮਰ ਸਕਦੇ ਆ, ਮਿਟ ਸਕਦੇ ਆ, ਪਰ ਹਿੱਕ ਠੋਕ ਕੇ ਨਾਲ ਖਲੋਤੇ ਆ ਤੇ ਨਾਲ ਖਲੋਤੇ ਰਵਾਂਗੇ। ਸਾਡੇ ਅੰਦਰ ਇੰਨੀ ਜੈਲਸੀ ਭਰੀ ਪਈ ਯਾਰ, ਸਾਡੇ ਅੰਦਰ ਇੰਨਾ ਹੰਕਾਰ ਭਰਿਆ ਪਿਆ ਹੈ। ਅਸੀਂ ਆਪਣੇ ਬੰਦੇ ਨੂੰ ਵੇਖ ਕੇ ਜਰਦੇ ਹੀ ਨਹੀਂ ਯਾਰ, ਅਸੀਂ ਆਪਦੇ ਬੰਦੇ ਨੂੰ ਵੇਖ ਕੇ ਨਹੀਂ ਜਰਦੇ, ਮਰ ਜਾਂਦੇ ਅਸੀਂ ਵੀ ਸਾਡਾ ਬੰਦਾ ਜਿੱਤ ਕਿਵੇਂ ਗਿਆ। ਜਿੱਤਣਾ ਨਹੀਂ ਚਾਹੀਦਾ, ਜਿੱਤਣਾ ਚਾਹੀਦਾ ਬੀਜੇਪੀ ਦਾ ਬੰਦਾ, ਜਿੱਤਣਾ ਚਾਹੀਦਾ ਕਾਂਗਰਸੀ ਬੰਦਾ, ਜਿੱਤਣਾ ਚਾਹੀਦਾ ਸੀ ਅਕਾਲੀਆਂ ਦਾ ਬੰਦਾ ਹੈ। ਇਹ ਸਾਡਾ ਆਪਦਾ ਬੰਦਾ ਕਿਵੇਂ ਜਿੱਤ ਗਿਆ? ਸਾਡਾ ਮਰਨ ਹੋ ਜਾਂਦਾ ਜਦੋਂ ਸਾਡਾ ਆਪਦਾ ਬੰਦਾ ਜਿੱਤਦਾ। ਸਾਡੇ ਬਾਹਲੇ ਲੋਕਾਂ ਦਾ ਠੀਕ ਆ, ਚੰਗੇ ਬੰਦੇ ਹੈਗੇ, ਉਹਨਾਂ ਦੀ ਮੈਂ ਸਪੋਰਟ ਕਰਦਾ, ਪਰ ਬਾਹਲੇ ਬੰਦੇ ਸਾਡੇ। ਹੈਰਾਨੀ ਦੀ ਗੱਲ ਉਦੋਂ ਹੁੰਦੀ ਆ ਜਿਨ੍ਹਾਂ ਨੇ ਜਿਹੜੇ ਕਿਰਪਾਨਾਂ ਪਾ ਕੇ, ਸਿਰਾਂ ਤੇ ਦਸਤਾਰਾਂ ਬੰਨ੍ਹ ਕੇ, ਹੈਂ, ਤੇ ਉਹ ਸਾਡੀਆਂ ਬੰਦਿਆਂ ਦਾ ਵਿਰੋਧ ਕਰੀ ਜਾਂਦੇ ਪਤੰਦਰ, ਸਾਡੇ ਬੰਦਿਆਂ ਦਾ ਵਿਰੋਧ ਕਰੀ ਜਾਂਦੇ ਉਹ ਬੰਦੇ। ਬੰਦੇ ਤੋਂ ਸੌ ਗਲਤੀਆਂ ਹੋ ਜਾਂਦੀਆਂ ਯਾਰ, ਠੀਕ ਹੈ ਕਿ ਨਹੀਂ? ਬੰਦੇ ਤੋਂ ਸੌ ਗਲਤੀਆਂ ਹੋ ਜਾਂਦੀਆਂ, ਠੀਕ ਹੈ। ਜੇ ਕਿਸੇ ਬੰਦੇ ਤੋਂ ਇੱਕ ਅੱਧੀ ਗਲਤੀ ਹੋ ਗਈ, ਉਹਦੀ ਇੱਕ ਅੱਧੀ ਗਲਤੀ ਕਰਕੇ ਉਹਨੂੰ ਆਪਾਂ ਜਮਾਂ ਤਾਂ ਨਹੀਂ ਨਕਾਰ ਸਕਦੇ ਉਹਨੂੰ। ਦੱਸੋ ਕੀ ਤੁਹਾਡੇ ਆਪਣੇ ਪੱਲੇ, ਤੁਹਾਡੇ ਪੱਲੇ ਕੀ ਆ ਫਿਰ? ਦੱਸੋ, ਇਸ ਗੱਲ ਦੇ ਦੱਸੋ ਵੀ ਤੁਹਾਡੇ ਤੇ ਸਾਡੇ ਪੱਲੇ ਕੀ ਆ? ਤੁਸੀਂ ਇੱਕ ਬੰਦੇ ਨੂੰ ਐਮਪੀ ਬਣਾਤਾ ਹੈ, ਅਗਲਿਆਂ ਨੇ ਫਿਰ ਵੀ ਨਹੀਂ ਕੱਢਿਆ ਬਾਹਰ, ਫਿਰ ਵੀ ਨਹੀਂ ਕੱਢਿਆ ਅਗਲਿਆਂ ਨੇ ਬਾਹਰ। ਆਹ ਤੁੰਨਿਆ ਪਿਆ ਤੁਹਾਡਾ ਡਿਬਰੂਗੜ੍ਹ 'ਚ, ਹਾਂ, ਫਿਰ ਵੀ ਨਹੀਂ ਕੱਢਿਆ। ਫਿਰ ਮੈਂ ਇੱਕ ਵੀਡੀਓ ਵੇਖਣ ਡਿਆ ਸੀ, ਉਹ ਵੀਡੀਓ ਦੇ ਵਿੱਚ ਨਾ ਪਤਾ ਨਹੀਂ ਕਿਹੜਾ ਸੀ ਲੰਗੌੜ, ਪਤਾ ਨਹੀਂ ਕਿੱਥੋਂ ਦੀ ਲੰਗੌੜ ਸੀ ਵੀਡੀਓ ਦੇ ਵਿੱਚ, ਮੈਨੂੰ ਐ ਨਹੀਂ ਪਤਾ ਵੀ ਕਿੱਥੋਂ ਦੀ ਸ਼ਕਲ ਸੀ ਉਹ ਭੈੜੀ। ਉਹ ਪਤਾ ਕੀ ਕਰੀ ਜਾਵੇ, ਉਹ ਹੋ ਅੰਮ੍ਰਿਤਪਾਲ ਨੇ ਨੌਜਵਾਨ ਫਸਾਤੇ, ਉਹ ਅੰਮ੍ਰਿਤਪਾਲ ਨੇ ਨੌਜਵਾਨ ਫਸਾਤੇ, ਉਹਨਾਂ ਦਾ ਕੀ ਬਣੂ? ਉਹਨੂੰ ਪੁੱਛਣ ਵਾਲਾ ਵੀ ਅੰਮ੍ਰਿਤਪਾਲ ਆਪ ਬਾਹਰ ਬੈਠਾ ਜੇਲ੍ਹ ਚੋਂ ਆ ਕੇ। ਦੱਸੋ, ਜੇ ਸਾਡੇ ਨੌਜਵਾਨ ਆਪਣੇ ਹੱਕਾਂ ਦੀ ਗੱਲ ਕਰਨ ਖਾਤਰ ਜੇਲ੍ਹਾਂ 'ਚ ਬੰਦ ਬੈਠਾ ਤੇ ਅੰਮ੍ਰਿਤਪਾਲ ਵੀ ਜੇਲ੍ਹ 'ਚ ਹੀ ਬੰਦ ਬੈਠਾ। ਹਾਂ, ਅੰਮ੍ਰਿਤਪਾਲ ਕਿਹੜਾ ਬਾਹਰ ਬੈਠਾ ਦੱਸੋ? ਉਹ ਵੀ ਜੇਲ੍ਹ 'ਚ ਬੰਦ ਬੈਠਾ। ਉਹ ਜੇ ਪੰਜਾਬ ਦੀਆਂ ਜੇਲ੍ਹਾਂ 'ਚ ਬੈਠੇ ਆ ਨਾ, ਤੇ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੈਠਾ ਹੋਇਆ। ਇਹਨਾਂ ਗੱਲਾਂ ਕਰਕੇ ਸਾਡਾ ਬੇੜਾ ਗਰਕ ਹੋਇਆ ਪਿਆ। ਸਾਡੇ ਆਪਦੇ ਬੰਦੇ ਲੱਤਾਂ ਖਿੱਚਦੇ ਆ, ਨਹੀਂ ਉਹ ਸਾਡੇ ਆਪਦੇ ਬੰਦੇ ਸੋਚਦੇ ਜਾਂ ਕਰਦੇ।
ਪਰ ਸਾਨੂੰ ਕੋਈ ਫਰਕ ਨਹੀਂ ਪੈਣ ਵਾਲਾ, ਠੀਕ ਆ ਕਿ ਨਹੀਂ? ਸੱਚ ਦੇ ਪੰਧੀ ਆ, ਸੱਚ ਤੇ ਖਲੋਤੇ ਆ, ਸੱਚ ਬੋਲਣਾ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗਣ, ਕਿਸੇ ਦੀਆਂ ਚੀਕਾਂ ਵੱਜਣ, ਠੀਕ ਆ ਨਾ, ਭਾਵੇਂ ਕੁਛ ਕਿਸੇ ਨੂੰ ਹੋਈ ਚੱਲੇ, ਸਾਨੂੰ ਪਰਵਾਹ ਹੀ ਨਹੀਂ ਕਿਸੇ ਦੀ ਯਾਰ, ਸਾਨੂੰ ਇੱਕ ਪਰਸੈਂਟ ਦੀ ਪਰਵਾਹ ਹੀ ਨਹੀਂ। ਅਸੀਂ ਪਹਿਲੇ ਦਿਨ ਵੀ ਭਾਈ ਸਾਹਿਬ ਨਾਲ ਖਲੋਤੇ ਸੀ, ਅੱਜ ਵੀ ਖਲੋਤੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਖਲੋਵਾਂਗੇ। ਸਾਨੂੰ ਕਿਸੇ ਨੇ ਕੱਖ ਨਹੀਂ ਦਿੱਤਾ, ਨਾ ਸਾਨੂੰ ਅਕਾਲੀਆਂ ਦਿੱਤਾ, ਨਾ ਕਾਂਗਰਸੀਆਂ ਦਿੱਤਾ, ਨਾ ਹੋਰ ਪਾਰਟੀਆਂ ਦਿੱਤਾ, ਕੁਛ ਨਹੀਂ ਦਿੱਤਾ। ਸਾਨੂੰ ਸਿਰਫ ਦਿੱਤੀਆਂ ਡਾਂਗਾਂ, ਸਾਨੂੰ ਸਿਰਫ ਤੇ ਸਿਰਫ ਡਾਂਗਾਂ ਦਿੱਤੀਆਂ, ਡਾਂਗਾਂ। ਹਾਂ, ਸਾਡੇ ਸਾਨੂੰ ਕੀ ਦਿੱਤੀਆਂ? ਜੇਲ੍ਹਾਂ ਦਿੱਤੀਆਂ। ਕੀ ਦਿੱਤਾ? ਆ ਯੂ ਏ ਪੀ ਏ ਵਰਗੀਆਂ ਧਾਰਾਵਾਂ ਦਿੱਤੀਆਂ। ਕੀ ਦਿੱਤਾ? ਐਨ ਐਸ ਏ ਵਰਗੇ ਆਹ ਕੁਛ ਦਿੱਤੇ ਆ। ਕੀ ਦਿੱਤੇ? ਝੂਠੇ ਪਰਚੇ ਦਿੱਤੇ ਆ। ਆ ਆ ਆ ਆਹ ਕੁਛ ਦਿੱਤਾ ਸਾਨੂੰ। ਤੇ ਫਿਰ ਅਸੀਂ ਐਡੇ ਅਕਿਰਤਕਾਂ ਲੋਕੀ, ਅਸੀਂ ਐਡੇ ਕਿਰਤਕਾਂ ਲੋਕੀ ਵੀ ਅਸੀਂ ਉੱਤੋਂ ਉੱਤੋਂ ਆਨੇ ਬਈ ਤੇਰੇ ਨਾਲ ਆ, ਤੇਰੇ ਨਾਲ ਆ, ਵਿੱਚੋਂ ਅਸੀਂ ਛੁਰੀ ਚਲਾਈ ਹੁੰਦੀ ਬਈ, ਵਿੱਚੋਂ ਅਸੀਂ ਆਪਦੀ ਡੂੰਘੀ ਛੁਰੀ ਚਲਾਈ ਹੁੰਦੀ ਆ ਵੀ ਬੰਦਾ ਅੰਦਰ ਫਸੇ, ਬੰਦਾ ਬਾਹਰ ਨਾ ਆਵੇ। ਉੱਤੋਂ ਉੱਤੋਂ ਅਸੀਂ ਕਹਿ ਦਿੰਦੇ ਨਾ ਬਾਈ ਤੇਰੇ ਨਾਲ ਆ, ਤੇਰੇ ਨਾਲ ਸਪੋਰਟ ਆ ਸਾਡੀ, ਜੋ ਮਰਜ਼ੀ ਹੋ ਜੇ ਤੇਰੇ ਨਾਲ। ਪਰ ਜਿਹੜੀ ਅੰਦਰਲੀ ਛੁਰੀ ਆ ਨਾ ਸਾਡੀ ਦਿਮਾਗ ਵਾਲੀ, ਜਿਹੜੀ ਅੰਦਰ ਸਾਡੇ ਜੈਲਸੀ ਭਰੀ ਪਈ ਆ, ਉਹ ਤਾਂ ਇਹ ਭਰੀ ਹੈ ਵੀ ਕਿਵੇਂ ਨਾ ਕਿਵੇਂ ਕਰਕੇ ਜੇਲ੍ਹ 'ਚ ਤੁੰਨਿਆ ਹੀ ਰਵੇ ਬਸ, ਹਾਂ ਇਹ ਬਾਹਰ ਨਾ ਆਵੇ ਬਸ। ਐਡਾ ਬੁਰਾ ਹਾਲ ਆ ਸਾਡੇ ਲੋਕਾਂ ਦਾ। ਹਾਂ, ਜਿਹੜੇ ਬੰਦੇ ਸੱਚੇ ਮਨੋਂ ਸੱਚੇ, ਠੀਕ ਆ, ਵੀ ਨਾਲ ਜੁੜੇ ਆ ਜਾਂ ਸਪੋਰਟ ਕਰਦੇ ਵੀਰ, ਉਹਨਾਂ ਦੀ ਮੈਂ ਗੱਲ ਨਹੀਂ ਕਰਦਾ, ਉਹ ਤਾਂ ਧੰਨਵਾਦ ਆ ਉਹਨਾਂ ਦਾ। ਪਰ ਬਾਹਲੇ ਲੋਕਾਂ ਦਾ ਮੈਂ ਜੋ ਸੋਸ਼ਲ ਮੀਡੀਆ ਤੇ ਵੇਖਦਾ ਪਿਆ, ਠੀਕ ਆ ਨਾ, ਸਾਡਾ ਤਾਂ ਵੱਸ ਨਹੀਂ ਲੋਕਾਂ ਦਾ ਚੱਲਦਾ, ਨਹੀਂ ਤਾਂ ਖਤਮ ਹੀ ਨਾ ਕਰ ਦੇਣ ਇਹਨੂੰ। ਪਤੰਦਰੋਂ ਮਾੜਾ ਕੀ ਕੀਤਾ ਉਹਨੇ ਅੰਮ੍ਰਿਤਪਾਲ ਨੇ? ਮੈਨੂੰ ਇੱਕ ਕੰਮ ਉਹਦਾ ਮਾੜਾ ਗਿਣਾਓ ਤੁਸੀਂ, ਇੱਕ ਕੰਮ ਵੀ ਮਾੜਾ ਗਿਣਾਓ ਤੁਸੀਂ। ਤੁਸੀਂ ਜੱਲੂਪੁਰ ਖੇੜੇ ਵਾਲੇ ਬਾਬੇ ਦਾ ਇੱਕ ਕੰਮ ਮਾੜਾ ਗਿਣਾਓ ਤੁਸੀਂ ਵੀ ਉਹਨੇ ਆਹ ਮਾੜਾ ਕੰਮ ਕੀਤਾ, ਇੱਕ ਵੀ ਮਾੜਾ ਕੰਮ ਗਿਣਾਓ। ਜੇ ਤੁਹਾਡੇ 'ਚ ਕਿਸੇ 'ਚ ਅਣਖ ਗੈਰਤ ਦਾ ਕੋਈ ਕਣ ਤੁਹਾਡੇ 'ਚ ਹੈ ਨਾ, ਤੁਸੀਂ ਇੱਕ ਮੈਨੂੰ ਦੱਸੋ ਵੀ ਉਹਨੇ ਮਾੜਾ ਕੀ ਕੀਤਾ ਤੁਸੀਂ, ਤੇ ਤੁਹਾਨੂੰ ਮੈਂ ਆਹ ਸਰਕਾਰਾਂ ਦੇ ਗਿਣਾਉਣਾ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਆ। ਦੱਸੋ, ਜਿਨ੍ਹਾਂ ਨੇ ਕਰਤੂਤਾਂ ਮਾੜੀਆਂ ਕੀਤੀਆਂ, ਜਿਨ੍ਹਾਂ ਨੇ ਕਰਤੂਤਾਂ ਮਾੜੀਆਂ ਕੀਤੀਆਂ, ਉਹਨਾਂ ਨੂੰ ਅਸੀਂ ਬੋਲਦੇ ਨਹੀਂ, ਉਹਨਾਂ ਦੀ ਸਾਡੀ ਜ਼ੁਬਾਨ ਬੰਦ, ਉਹਨਾਂ ਦੇ ਅਸੀਂ ਲੱਤਾਂ ਫੜਨ ਤੱਕ ਤੇ ਫੋਟੋਆਂ ਖਿਚਾਉਣ ਤੱਕ ਤੇ ਉਹਨਾਂ ਦੇ ਥੱਲੇ ਕੋਡੇ ਹੋਣ ਤੱਕ ਜਾਂਦੇ ਹਾਂ ਅਸੀਂ, ਜਿਨ੍ਹਾਂ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ, ਜਿਹੜੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਦੇ ਆ, ਜਿਹੜੀ ਆਪਦੀ ਨਸਲ ਨੂੰ ਬਚਾਉਣ ਦੀ ਗੱਲ ਕਰਦੇ ਆ, ਜਿਹੜੇ ਆਪਦੇ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ, ਜਿਹੜੇ ਰੁੱਖਾਂ ਨੂੰ ਬਚਾਉਣ ਦੀ ਗੱਲ ਕਰਦੇ ਆ, ਉਹ ਸਾਰਾ ਦਿਨ ਅਸੀਂ ਉਹਨਾਂ ਤੇ ਤਪੀ ਜਾਂਦੇ ਆ। ਸਾਰਾ ਦਿਨ ਫੇਸਬੁੱਕ ਤੇ ਲਾਈਵ ਹੀ ਅਸੀਂ ਉਹਨਾਂ ਤੇ ਹੋਈ ਜਾਂਦੇ ਆ ਸਾਰਾ ਦਿਨ। ਦੱਸੋ ਮੈਨੂੰ ਇੱਕ ਕੰਮ ਵੀ ਗਲਤ ਗਿਣਾਓ ਤੁਸੀਂ, ਕੱਢੋ ਕਿਹੜਾ ਵਿਦਵਾਨ ਆ ਵੱਡਾ, ਕੌਣ ਆਂਦਾ, ਮੇਰੇ ਨਾਲ ਗੱਲ ਕਰਾਓ ਤੁਸੀਂ।
ਤੁਹਾਡੀ ਜ਼ੁਬਾਨ ਨਹੀਂ ਖੜਦੀ ਕਦੇ ਤੁਸੀਂ ਮਿੰਟ ਚਾਹੁੰਦੇ ਹੋ। ਪਹਿਲੀ ਗੱਲ ਕੀ ਸੀ, ਜਦੋਂ ਅੰਮ੍ਰਿਤਪਾਲ ਵੋਟਾਂ 'ਚ ਖਲੋਤਾ, ਆਖੇ ਭਾਜਪਾ ਨੇ ਖਿਲਾਰਤਾ ਵੋਟਾਂ 'ਚ, ਭਾਜਪਾ ਵੱਲੋਂ ਖਲੋ ਗਿਆ ਅੰਮ੍ਰਿਤਪਾਲ। ਦੂਜਾ ਨੰਬਰ ਆ ਗਿਆ, ਉਹ ਜਿੱਤ ਗਿਆ ਕਿ ਭਾਜਪਾ ਨੇ ਜਿਤਾਤਾ। ਠੀਕ ਆ ਕਿ ਨਹੀਂ? ਜੇ ਭਾਜਪਾ ਨੇ ਅੰਮ੍ਰਿਤਪਾਲ ਨੂੰ ਠੱਲਿਆ ਸੀ, ਜੇ ਭਾਜਪਾ ਨੇ ਉਹਨੂੰ ਜਿਤਾਤਾ, ਫਿਰ ਗੰਢੇ ਲੈਣ ਨੂੰ ਡਿਬਰੂਗੜ੍ਹ 'ਚ ਸਿੱਟਿਆਂ ਨੂੰ ਬਾਹਰ ਕੱਢ ਦਿੰਦੇ ਹੋ ਹੁੰਦਾ? ਦੱਸੋ ਫਿਰ, ਦੱਸੋ ਫਿਰ ਉਹਨੂੰ ਡਿਬਰੂਗੜ੍ਹ 'ਚ ਸਿੱਟਿਆ, ਜੇ ਭਾਜਪਾ ਨੇ ਠੱਲ ਕੇ ਜਿਤਾਤਾ ਤੇ ਫਿਰ ਬਾਹਰ ਕੱਢ ਦਿੰਦੀ ਭਾਜਪਾ। ਤੁਸੀਂ ਭਾਜਪਾ ਨਾਲ ਰਲਾਤਾ ਮਿੰਟੋ ਮਿੰਟੀ, ਕਿਉਂਕਿ ਇੱਥੇ ਰਹਿੰਦੇ ਆ ਬਹੁਤ ਸਾਰੀਆਂ ਗੱਲਾਂ ਕਰਨੀਆਂ ਪੈਂਦੀਆਂ। ਕਈ ਵਾਰੀ ਕਿਸੇ ਨਾਲ ਕੋਈ ਇਹ ਲੰਘਦੇ ਟੱਪਦੇ ਕਿਸੇ ਨੂੰ ਕੋਈ ਹੱਥ ਮਿਲਾਉਣਾ ਪੈਂਦਾ, ਬੜਾ ਕੁਛ ਕਰਨਾ ਪੈਂਦਾ ਕਿਸੇ ਨਾ ਕਿਸੇ ਨਾਲ। ਉਹ ਉਹ ਬਸ ਉਹ ਫੋਟੋਆਂ ਐਡਿਟ ਕਰਕੇ ਵੇਖ ਲੈਂਦੇ, ਬਸ ਆਹ ਤਾਂ ਭਾਜਪਾ ਨਾਲ ਰਲਿਆ, ਤਾਂ ਭਾਜਪਾ ਨਾਲ ਬੈਠਿਆ। ਕਈਆਂ ਫੋਟੋਆਂ ਐਡਿਟ ਬਹੁਤ ਹੋਈਆਂ, ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ। ਹਾਂ ਬਾਈ, ਉਦੋਂ ਨਹੀਂ ਕਿ ਕਿਹਾ ਨਾ ਨਾ ਪਤਾ ਸੀ ਨਾ ਅਗਲਾ ਧਰਨ ਪਾਉਂਦਾ ਸੀ ਧੁਰ ਤੱਕ, ਉਦੋਂ ਪਤਾ ਸੀ ਅਗਲਾ ਧਰਨ ਪਾ ਦੂ ਧੁਰ ਤੱਕ, ਉਦੋਂ ਕੋਈ ਬੋਲਿਆ? ਉਦੋਂ ਉਦੋਂ ਕੋਈ ਬੋਲਿਆ ਵੀ ਜਦੋਂ ਅੰਮ੍ਰਿਤਪਾਲ ਬਾਹਰ ਸੀ, ਭਾਈ ਸਾਹਿਬ ਬਾਹਰ ਸੀ ਜੱਲੂਪੁਰ ਖੇੜੇ ਵਾਲਾ, ਉਦੋਂ ਕੋਈ ਨਹੀਂ ਬੋਲਿਆ। ਪਤਾ ਸੀ ਬਗਾਨਾ ਪੁੱਤ ਧਰਨ ਪਾ ਦੂਗਾ, ਸਾਹਮਣੇ ਡਿਬੇਟ ਨਹੀਂ ਹੋਣੀ ਬਹਿ ਕੇ, ਸਾਹਮਣੇ ਡਿਬੇਟ ਨਹੀਂ ਹੋਣੀ ਬਹਿ ਕੇ ਕਿ ਬਗਾਨਾ ਪੁੱਤ ਧਰਨ ਪਾ ਦੂਗਾ। ਤੇ ਜਦੋਂ ਦੀ ਉਹਦੇ ਮਗਰ ਪੁਲਿਸ ਲੱਗੀ ਸੀ ਪੰਜਾਬ ਦੇ ਵਿੱਚ, ਤੁਹਾਨੂੰ ਪਤਾ ਜਦੋਂ ਫੜਿਆ ਸੀ, ਜਦੋਂ ਫੜ ਲਿਆ ਮਗਰ ਲੱਗਿਆ ਸਾਰਾ ਕੁਛ, ਉਦੋਂ ਲੋਕਾਂ ਦੇ ਤੇਵਰ ਹੀ ਬਦਲ ਗਏ, ਬਿਆਨ ਹੀ ਬਦਲ ਗਏ। ਉਦੋਂ ਤਾਂ ਪੂਛ ਚੱਡਿਆਂ 'ਚ ਪਾ ਕੇ ਭੱਜ ਗਏ। ਜਿਹੜੇ ਮੇਰੇ ਵਰਗੇ ਆ ਆਂਦੇ ਸੀ ਨਾ ਵੀ ਅਸੀਂ ਭਾਈ ਸਾਹਿਬ ਨਾਲ ਆ, ਅਸੀਂ ਭਾਈ ਸਾਹਿਬ ਨਾਲ ਆ, ਹੈਂ ਭਾਈ ਸਾਹਿਬ ਜਿੰਦਾਬਾਦ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕੇ ਬੜਾ, ਉਹ ਫਿਰ ਪੂਛ ਚੱਡਿਆਂ 'ਚ ਪਾ ਕੇ ਭੱਜੇ, ਜਿਵੇਂ ਕਤੀੜਾਂ ਭੱਜਦੀਆਂ ਹੁੰਦੀਆਂ ਨਾ, ਵੇਖਿਆ ਨਾ ਕੁੱਤੇ ਕਈ ਵਾਰੀ ਕੁੱਤਿਆਂ ਦਾ ਵੱਗ, ਉਹ ਫਿਰ ਉਵੇਂ ਭੱਜੇ। ਹਾਂ, ਪੂਛ ਚੱਡਿਆਂ 'ਚ ਪਾ ਕੇ ਆਪਦੇ ਬਿਆਨ ਤੱਕ ਹੀ ਬਦਲ ਗਏ, ਆਪਦੇ ਬਿਆਨ ਤੱਕ ਹੀ ਬਦਲ ਗਏ ਉਹ ਬੰਦੇ। ਸਾਡੇ ਆਹ ਹਾਲਾਤ ਆ, ਆਹ ਹਾਲਾਤ ਜਿਨ੍ਹਾਂ ਨੇ ਕਰਤੂਤਾਂ ਮਾੜੀਆਂ ਕੀਤੀਆਂ, ਜਿਨ੍ਹਾਂ ਨੇ ਪੰਜਾਬ ਦਾ ਛੱਡਿਆ ਹੀ ਕੱਖ ਨਹੀਂ, ਜਿਹੜੇ ਪੰਜਾਬ ਨੂੰ ਖਾ ਕੇ ਵੇਚ ਕੇ ਜਿਹੜੇ ਲੁੱਟ ਪੁੱਟ ਗਏ, ਉਹਨਾਂ ਦੀ ਤਾਂ ਸਾਡੇ ਜ਼ਬਾਨਾਂ ਨੂੰ ਸਾਡਿਆਂ ਨੂੰ ਦੰਦਲਾਂ ਪੈ ਗਈਆਂ, ਉਹਨਾਂ ਨੂੰ ਮੂੰਹ ਹੀ ਨਹੀਂ ਖੁੱਲਿਆ ਪਤੰਦਰਾਂ ਨਾਲ। ਉੱਧਰ ਤਾਂ ਉੱਧਰ ਤਾਂ ਗੱਲ ਹੀ ਨਹੀਂ ਕਰਦੇ ਨਾ ਵੀ ਅਸੀਂ ਉਹਨਾਂ ਵਾਸਤੇ ਗੱਲ ਹੀ ਕਰ ਲਈਏ, ਵੀ ਅਸੀਂ ਉਹਨਾਂ ਨੂੰ ਵੀ ਘੇਰੀਏ, ਉਹਨਾਂ ਨਾਲ ਗੱਲ ਕਰੀਏ ਜਿਨ੍ਹਾਂ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਤੇ ਜਿਹੜੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਆ, ਠੀਕ ਆ ਕਿ ਨਹੀਂ, ਉਹ ਸਾਰਾ ਦਿਨ ਉਹਨਾਂ ਦਾ ਵਿਰੋਧ ਕਰੀ ਜਾਂਦੇ, ਉਹਨਾਂ ਨੂੰ ਫਿਰ ਵੀ ਜੇਲ੍ਹਾਂ ਮਿਲੀਆਂ।
ਉਹਨਾਂ ਨੂੰ ਫਿਰ ਵੀ ਜਿਨ੍ਹਾਂ ਨੇ ਚੰਗੇ ਕੰਮ ਕੀਤੇ ਉਹਨਾਂ ਨੂੰ ਜੇਲ੍ਹਾਂ ਮਿਲੀਆਂ, ਐਨ ਐਸ ਏ ਮਿਲੀਆਂ, ਯੂ ਏ ਪੀ ਏ ਦੀਆਂ ਧਾਰਾਂ ਮਿਲੀਆਂ, ਡਾਂਗਾਂ ਮਿਲੀਆਂ, ਉਹਨਾਂ ਦੇ ਝੂਠੇ ਪਰਚੇ ਮਿਲੇ। ਜਿਨ੍ਹਾਂ ਨੇ ਚੰਗਾ ਕੰਮ ਕੀਤਾ ਉਹਨਾਂ ਨੂੰ ਆਹ ਕੁਛ ਮਿਲਿਆ। ਤੇ ਜਿਨ੍ਹਾਂ ਨੇ ਪੰਜਾਬ ਨੂੰ ਖਾ ਕੇ, ਵੇਚ ਕੇ, ਕੱਟ ਵੱਢ ਕੇ ਛੱਡੇ ਕੱਖ ਨਹੀਂ, ਨੌਜਵਾਨ ਸਾਡੇ ਨਾਮਰਦ ਬਣਾ ਤੇ, ਚਿੱਟੇ ਵਰਗੀ ਗੰਦੀ ਬਿਮਾਰੀ ਲਿਆ ਕੇ ਪੰਜਾਬ 'ਚ ਵਾੜਤੀ ਆ, ਉਹਨਾਂ ਨਾਲ ਘੁੱਟ-ਘੁੱਟ ਕੇ ਜੱਫੀਆਂ ਪਾ ਕੇ, ਫੋਟੋਆਂ ਖਿਚਾ ਕੇ ਉਹਨਾਂ ਦੇ ਪੈਰੀਂ ਹੱਥ ਲਾਈ ਜਾਂਦੇ ਆ। ਲੈ ਦੱਸੋ, ਜੇ ਮੈਂ ਕੁਛ ਗਲਤ ਬੋਲਿਆ ਦੱਸੋ, ਜੇ ਮੈਂ ਇੱਕ ਵੀ ਕੋਈ ਗੱਲ ਗਲਤ ਬੋਲੀ ਦੱਸੋ। ਮੈਨੂੰ ਪਤਾ ਮੇਰੇ ਵਿਰੋਧ ਕਰਨ ਵਾਲੇ ਬਥੇਰੇ ਆਉਣਗੇ, ਮੇਰੀਆਂ ਫੋਟੋਆਂ ਐਡਿਟ ਕਰ ਕਰਕੇ ਪਾਉਣ ਵਾਲੇ ਬਥੇਰੇ ਆਉਣਗੇ, ਪਰ ਮੈਨੂੰ ਕਿਸੇ ਦੀ ਪਰਵਾਹ ਨਹੀਂ, ਠੀਕ ਹੈ ਨਾ? ਕਿਸੇ ਦੀ ਮੈਨੂੰ ਪਰਵਾਹ ਨਹੀਂ। ਜੋ ਮੈਂ ਬੋਲਦਾ ਮੈਂ ਹਿੱਕ ਠੋਕ ਕੇ ਬੋਲਦਾ, ਮੈਨੂੰ ਕਿਸੇ ਲੰਡਰ ਦੀ ਪਰਵਾਹ ਨਹੀਂ, ਨਾ ਮੈਂ ਕਿਸੇ ਦੀ ਪਰਵਾਹ ਮੰਨਾਂ। ਹਾਂ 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 ਬਿਲਕੁਲ, ਹਾਂ ਜਿੰਦ ਕੱਢ ਮਿਸਤਰੀ, ਸਹੀ ਗੱਲ ਆ ਬਾਈ, ਮੈਂ ਉਹ ਗੱਲ ਕਰਦਾ। ਹਾਂ ਹਾਂ ਸਾਡੇ ਆਪਦੇ ਬੰਦੇ ਯਾਰ ਬਾਹਲੇ ਆਪਾਂ ਨੇ ਨਾ ਸਾਨੂੰ, ਮੈਂ ਨਾ ਸਾਡੇ ਆਪਦੇ ਬੰਦੇ, ਜੇ ਸਾਡੇ ਆਪਦੇ ਬੰਦੇ ਨਾ ਵਿਰੋਧ ਨਾ ਕਰਨ, ਸਾਡੇ ਆਪਦੇ ਬੰਦੇ ਸਾਡਿਆਂ ਨਾਲ ਖਲੋ ਜਾਣ, ਸਾਨੂੰ ਕੋਈ ਨਹੀਂ ਹਰਾ ਸਕਦਾ, ਸਾਨੂੰ ਕੋਈ ਬੰਦਾ ਹਰਾ ਹੀ ਨਹੀਂ ਸਕਦਾ। ਇੱਕ ਸਾਨੂੰ ਕੋਈ ਨਹੀਂ ਹਰਾ ਸਕਦਾ ਸਾਡੇ ਆਪਦੇ, ਪਰ ਸਾਡੇ ਆਪਦੇ ਬੰਦੇ ਸਾਰਿਆਂ ਨਾਲੋਂ ਵੱਧ ਵਿਰੋਧ ਕਰਦੇ ਸਾਡੇ ਆਪਦੇ ਬੰਦੇ। ਪਰ ਸਿਆਣਿਆਂ ਦੇ ਇੱਕ ਕਥਨ ਆ, ਸਿਆਣਿਆਂ ਨੇ ਇੱਕ ਗੱਲ ਆਖੀ ਆ, ਉਹ ਆਂਹਦੇ ਹਾਥੀ ਹੁੰਦਾ ਨਾ ਹਾਥੀ, ਹਾਥੀ ਆਪਦੀ ਚਾਲ ਚੱਲੀ ਜਾਂਦਾ ਹੁੰਦਾ ਹਾਥੀ, ਠੀਕ ਹੈ ਨਾ? ਹਾਥੀ ਦੇ ਚਾਰ, ਜਦੋਂ ਹਾਥੀ ਕਿਸੇ ਪਿੰਡ ਚੋਂ ਲੰਘਦਾ ਹੋਵੇ ਤੇ ਚਾਰ ਚੁਫੇਰੇ ਕਤੀੜਾਂ ਕਿਵੇਂ ਭੌਂਕਦੀਆਂ ਹੁੰਦੀਆਂ ਹਾਥੀ ਦੇ ਚਾਰ ਚੁਫੇਰੇ ਕਤੀੜਾਂ ਵੇਖਿਆ? ਤੇ ਕਿਤੇ ਵੇਖਿਆ ਵੀ ਹਾਥੀ ਦੀ ਲੱਤ ਕਿਸੇ ਕਤੀੜ ਨੇ ਫੜੀ ਹੋਵੇ, ਕਿਸੇ ਕੁੱਤੇ ਨੇ ਹਾਥੀ ਦੀ ਲੱਤ ਨੂੰ ਫੜ ਲਿਆ ਹੋਵੇ, ਵੱਢ ਲਿਆ ਹੋਵੇ? ਨਹੀਂ, ਭੌਂਕਦੀਆਂ ਬੜੀਆਂ ਹੁੰਦੀਆਂ ਚਾਰ ਚੁਫੇਰੇ ਉੱਚੀ ਉੱਚੀ, ਪਰ ਹਾਥੀ ਦਾ ਕੁਛ ਨਹੀਂ ਵਿਗਾੜਦੇ। ਇਸ ਲਈ ਸਿਆਣੇ ਆਂਹਦੇ ਹਾਥੀ ਵਾਲੀ ਚਾਲ ਚੱਲਦੇ ਰਹੋ, ਬਥੇਰੇ ਭੌਂਕਣਗੇ, ਕਿਸੇ ਦੀ ਪਰਵਾਹ ਨਾ ਕਰੋ। ਅਸੀਂ ਅਖੇ ਅਸੀਂ ਨਹੀਂ ਅੰਮ੍ਰਿਤਪਾਲ ਨੂੰ ਮੰਨਦੇ, ਵੀ ਤੁਹਾਨੂੰ ਕਿਹੜਾ ਚਿੱਠੀ ਪਾਈ ਕਿਸੇ ਨੇ ਵੀ ਤੁਸੀਂ ਅੰਮ੍ਰਿਤਪਾਲ ਨੂੰ ਮੰਨੋ? ਅੰਮ੍ਰਿਤਪਾਲ ਨੂੰ ਮੰਨਦਾ ਕੌਣ ਆ? ਕੌਣ ਮੰਨਣਾ? ਮੰਨਣਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ। ਹਾਂ, ਅੰਮ੍ਰਿਤਪਾਲ ਨੂੰ ਕੀ ਮੰਨਣਾ? ਇਹ ਤਾਂ ਇੱਕ ਦੁਨਿਆਵੀ ਦੁਨੀਆ ਦੇ ਤੌਰ ਤੇ ਅੰਮ੍ਰਿਤਪਾਲ ਨੂੰ ਇੱਕ ਚੰਗਾ ਇਨਸਾਨ ਮੰਨਦੇ ਆ ਬਸ।
ਹੈਂ? ਅੰਮ੍ਰਿਤ ਅੰਮ੍ਰਿਤਪਾਲ ਨੇ ਦੋ ਸਾਲਾਂ ਦੇ ਵਿੱਚ ਗੋਡੀਆਂ ਲਵਾਤੀਆਂ ਤੁਹਾਡੀਆਂ ਗੋਡੀਆਂ, ਦੋ ਸਾਲਾਂ ਦੇ ਵਿੱਚ ਗੋਡੀਆਂ ਲਵਾਤੀਆਂ ਅੰਮ੍ਰਿਤਪਾਲ ਨੇ। ਦੋ ਸਾਲ ਵੀ ਕਿੱਥੇ ਯਾਰ, ਦੋ ਸਾਲ ਤਾਂ ਮੈਨੂੰ ਲੱਗਦਾ ਹੁਣ ਜੇਲ੍ਹ 'ਚ ਬੈਠੇ ਨੂੰ ਹੋ ਗਏ ਆ, ਡੇਢ ਸਾਲ ਤਾਂ।